ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Gurpreet Brar. ਸਵਾਗਤ ਹੈ ਸਾਰਿਆਂ ਦਾ ਮੇਰੇ YouTube channel Gurpreet Brar ਤੇ ਤੇ ਨਾਲ ਹੀ Facebook ਦਾ ਪੇਜ ਬਰਾੜ ਮੁਕਤਸਰ ਵਾਲੇ ਤੇ। ਤੇ ਅੱਜ ਆਪਾਂ ਖੜੇ ਹੈਗੇ ਆ ਦੋਸਤੋ ਸ੍ਰੀ ਗੁਰਦੁਆਰਾ ਤਰਨ ਤਾਰਨ ਦੁੱਖ ਨਿਵਾਰਨ ਸਾਹਿਬ ਸ੍ਰੀ ਮੁਕਤਸਰ ਸਾਹਿਬ, ਜੋ ਕਿ ਬਠਿੰਡਾ ਰੋਡ ਸ੍ਰੀ ਮੁਕਤਸਰ ਸਾਹਿਬ ਵਿਖੇ ਸਥਿਤ ਆ। ਤੇ ਇੱਥੇ ਦੋਸਤੋ ਜੋ ਹੈਗੀ ਆ ਸੇਵਾ ਚੱਲ ਰਹੀ ਹੈਗੀ ਆ ਹਨਾ, ਆਪਣਾ ਸਰੋਵਰ ਦੀ ਸਫਾਈ ਦੀ ਸੇਵਾ ਚੱਲ ਰਹੀ ਹੈ ਤੇ ਤੁਹਾਨੂੰ ਦਿਖਾਉਣੇ ਹੈਗੇ ਆ ਹਨਾ ਆਪਾਂ ਸਾਰਾ ਜੋ ਮੰਨ ਲਓ ਸੇਵਾ ਚੱਲ ਰਹੀ ਹੈਗੀ ਆ। ਦੋਸਤੋ ਆ ਸੇਵਾ ਮੰਨ ਲਓ ਦੇਖੋ ਹਨਾ ਕਿੰਨਾ ਜਿਹੜਾ ਹੈਗਾ ਸੰਗਤ ਆਈ ਹੈਗੀ ਆ। ਤੇ ਦੇਖੋ ਆ ਇੱਥੇ ਜੋ ਹੈਗਾ ਆਪਣਾ ਮੰਨ ਲਓ ਸੇਵਾ ਚੱਲ ਰਹੀ ਹੈਗੀ ਆ, ਮੰਨ ਲਓ ਆਪਣੇ ਗੰਨੇ ਦੇ ਰਸ ਦਾ ਜੋ ਸੇਵਾ ਚੱਲ ਰਹੀ ਹੈ। ਬਾਬਾ ਜੀ ਇਹ ਆਪਣੇ ਕਿਹੜੀ ਜਗ੍ਹਾ ਤੋਂ ਹੈ ਜੀ ਜਿਹੜਾ ਆਪਣੀ ਸੇਵਾ ਚੱਲ ਰਹੀ ਹੈ ਜੀ?
ਇਹ ਬਾਬੇ ਦਿੱਲੀ ਵਾਲੇ ਕਾਰ ਸੇਵਾ, ਕਾਰ ਸੇਵਾ ਬਾਬੇ ਦਿੱਲੀ ਵਾਲੇ।
ਹਾਂਜੀ, ਅੱਛਾ ਜੀ, ਕਾਰ ਸੇਵਾ ਬਾਬਾ ਦਿੱਲੀ ਜੀ ਵਾਲੇ।
ਹਾਂ, ਬਾਬਾ ਬਲਦੇਵ ਤੋਂ ਇੱਥੋਂ ਦਾ ਮੁਖੀ ਸਰਦਾਰ।
ਅੱਛਾ ਜੀ, ਬਾਬਾ ਬਲਦੇਵ ਸਿੰਘ ਜੀ ਮੁਖੀ ਜਿਹੜੇ ਦਿੱਲੀ ਵਾਲੇ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਠੀਕ ਹੈ,
ਇਹ ਸਾਰੀ ਦੇਖ ਰੇਖ ਮੁਕਤਸਰ ਦੇ ਜਿੰਨੇ ਡੇਰੇ ਆ ਬਲਦੇਵ ਸਿੰਘ ਦੇ।
ਠੀਕ ਹੈ, ਠੀਕ ਹੈ ਬਾਬਾ ਜੀ। ਤੇ ਜੋ ਬਾਬਾ ਜੀ ਆ ਮੰਨ ਲਓ ਕਮਾਦ ਦੀ ਗੰਨੇ ਦੀ ਸੇਵਾ, ਅੱਛਾ ਆਪਣਾ ਆਪਦਾ ਮੰਨ ਲਓ।
ਆਪਦਾ ਹੈ ਬਾਬੇ ਜੀ ਹੋਣਾ ਉੱਥੇ। ਹਾਂਜੀ,
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਦੋਸਤੋ ਤੁਹਾਨੂੰ ਦਿਖਾਉਨੇ ਅੱਗੇ ਹਨਾ ਸੇਵਾਦਾਰ ਮੰਨ ਲਓ ਸੇਵਾ ਚੱਲ ਰਹੀ ਹੈ। ਬਾਬਾ ਜੀ ਇਹ ਆਪਣੀ ਸੇਵਾ ਜਿਹੜੀ ਹੈਗੀ ਆ ਮੰਨ ਲਓ ਦਿੱਲੀ ਵਾਲੇ ਬਾਬਾ ਜੀ ਜਿਹੜੇ ਆਪਣੇ ਹੈਗੇ ਆ ਹਨਾ ਜੀ, ਬਾਬਾ ਜੀ ਬਲਦੇਵ ਸਿੰਘ ਜੀ ਜਿਹੜੇ ਜਿਨ੍ਹਾਂ ਦਾ।
ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਦਰਬਾਰ ਸਾਹਿਬ ਮੁਕਤਸਰ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਪੰਥ ਰਤਨ ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਦਿੱਲੀ ਵਾਲੇ, ਠੀਕ ਮੌਜੂਦਾ ਮਹਾਂਪੁਰਖ ਬਾਬਾ ਬਚਨ ਸਿੰਘ ਜੀ ਦਿੱਲੀ ਵਾਲੇ, ਉਹਨਾਂ ਦੇ ਮੁੱਖ ਪ੍ਰਬੰਧਕ ਬਾਬਾ ਬਲਦੇਵ ਸਿੰਘ ਜੀ ਹੋਰਾਂ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਜੋ ਇਤਿਹਾਸਕ ਪੰਜ ਸਰੋਵਰ ਨੇ, ਗੁਰਦੁਆਰਾ ਟੁੱਟੀ ਗੰਢੀ ਸਾਹਿਬ, ਸ੍ਰੀ ਦਰਬਾਰ ਸਾਹਿਬ, ਗੁਰਦੁਆਰਾ ਸ਼ਹੀਦਾਂ ਜਿਨ੍ਹਾਂ ਦੀ ਪਹਿਲਾਂ ਸੇਵਾ ਹੋ ਚੁੱਕੀ ਆ, ਤੇ ਹੁਣ ਦੂਜੇ ਪੜਾਅ ਦੇ ਵਿੱਚ ਗੁਰਦੁਆਰਾ ਤਰਨ ਤਾਰਨ ਸਾਹਿਬ, ਗੁਰਦੁਆਰਾ ਦੂਖ ਨਿਵਾਰਨ ਸਾਹਿਬ, ਜੋ ਅੱਜ ਸਵੇਰੇ ਤਕਰੀਬਨ ਸਾਢੇ ਨੌ ਦੀ ਸੇਵਾ ਸ਼ੁਰੂ ਹੋਈ ਆ ਸਰੋਵਰ ਦੀ। ਤੇ ਇਸੇ ਤਰ੍ਹਾਂ ਗੁਰਦੁਆਰਾ ਰਕਾਬ ਸਾਹਿਬ, ਗੁਰਦੁਆਰਾ ਦਾਤਨ ਸਾਹਿਬ ਦੀ ਸੇਵਾ ਹੋਣੀ ਹੈ।
ਠੀਕ ਹੈ ਜੀ,
ਤੇ ਬੜੀ ਖੁਸ਼ੀਆਂ ਦਾ ਮਾਹੌਲ ਆ, ਹਰ ਵਰਗ ਦੇ ਲੋਕਾਂ ਨੇ ਆ ਕੇ ਇਸ ਸਰੋਵਰ ਦੀ ਸੇਵਾ ਕੀਤੀ ਹੈ, ਸੇਵਾ ਕਰ ਰਹੇ ਨੇ।
ਠੀਕ ਹੈ ਜੀ,
ਇਸ ਤੋਂ ਬਾਅਦ ਗੁਰਦੁਆਰਾ ਰਕਾਬ ਸਾਹਿਬ ਦੀ ਕਰਨੀ ਹੈ।
ਠੀਕ ਠੀਕ ਹੈ ਜੀ,
ਸੰਗਤਾਂ ਵਾਸਤੇ ਬਹੁਤ ਖੁਸ਼ੀ ਦਾ ਮੁਕਾਮ ਹੈ।
ਠੀਕ ਹੈ ਬਾਬਾ ਜੀ, ਬਹੁਤ ਬਹੁਤ ਧੰਨਵਾਦ ਬਾਬਾ ਜੀ।
ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ ਤੁਹਾਨੂੰ ਆਪਾਂ ਅੱਗੇ ਲੈ ਕੇ ਚੱਲ ਲੈ ਕੇ ਚੱਲਦੇ ਆ ਹਨਾ, ਦਿਖਾਉਨੇ ਆ ਅੱਗੇ ਵੀ ਸੰਗਤਾਂ ਜੋ ਹੈਗਾ ਮੰਨ ਲਓ ਆਹ ਹਨਾ ਟਰੈਕਟਰ ਟਰਾਲੀ ਜਿਹੜੇ ਮੰਨ ਲਓ ਦੇਖੋ ਲੋਕ ਹਨਾ ਆਪਣੇ ਜੋ ਮੰਨ ਲਓ ਸਾਧਨ ਹੈਗੇ ਆ ਲੈ ਕੇ ਆਏ ਆ ਹਨਾ, ਵੀ ਜਿਹਦੇ ਵਿੱਚ ਜੋ ਮੰਨ ਲਓ ਸਰੋਵਰ ਦੀ ਸਫਾਈ ਦਾ ਜੋ ਵੀ ਹੈ ਮੰਨ ਲਓ ਆਪਣੇ ਲੈ ਕੇ ਤੇ ਜਾ ਰਹੇ ਆ।
ਦੇਖੋ ਹਨਾ ਕਿਸ ਤਰ੍ਹਾਂ ਆਪਣੀਆਂ ਜਿਹੜੀਆਂ ਹੈਗੀਆਂ ਮਾਵਾਂ ਭੈਣਾਂ ਜੋ ਸੇਵਾ ਨਿਭਾ ਰਹੇ ਆ ਹਨਾ, ਬੱਠਲਾਂ ਦੀ, ਬੱਠਲਾਂ ਦੇ ਵਿੱਚ ਜੋ ਆ ਰਿਹਾ ਹਨਾ ਸਮਾਨ, ਇਸੇ ਤਰ੍ਹਾਂ ਜੋ ਚੱਲ ਰਹੀ ਹੈ ਸੇਵਾ। ਤੇ
ਆਇਓ ਆਟੋ ਕਿਸੇ ਨੇ ਵੀ ਕਰਤਾ। ਕੋਈ ਗੱਲ ਨੀ, ਕੋਈ ਗੱਲ ਨੀ।
ਦੇਖੋ ਹਨਾ ਬੱਠਲਾਂ ਨਾਲ ਜੋ ਹੈ ਇਹ ਸੇਵਾ ਚੱਲ ਰਹੀ ਹੈ। ਹਰ ਇੱਕ ਵਰਗ ਦਾ ਲੋਕ ਆ ਜਿਹੜੇ ਜੋ ਇੱਥੇ ਸੇਵਾ ਦੇ ਵਿੱਚ ਹਨਾ ਪਹੁੰਚੇ ਆ। ਤੇ ਇਹ ਆਪਣਾ ਦੋਸਤੋ ਸਰੋਵਰ ਆ ਜੋ ਸ਼੍ਰੀ ਗੁਰਦੁਆਰਾ ਤਰਨ ਤਾਰਨ ਸਾਹਿਬ ਦਾ। ਤੇ ਦੇਖੋ ਹਨਾ ਹਰੇਕ ਵਰਗ ਦੇ ਲੋਕ ਆ ਜੋ ਇਸ ਸੇਵਾ ਦੇ ਵਿੱਚ ਹਨਾ ਵੀ ਇਕੱਤਰ ਹੋਏ ਆ। ਕੋਈ ਇਹ ਨੀ ਗਾ ਵੀ ਕੋਈ ਮੰਨ ਲਓ ਵੀ ਇਹ ਇੱਕ ਵਰਗ ਦੇ ਲੋਕ ਆ। ਬਹੁਤ ਹੀ ਦੇਖੋ ਹਨਾ ਵੀ ਉਤਸ਼ਾਹ ਨਾਲ ਹੈ ਜੋ ਲੋਕ ਆਪਣੀ ਸੇਵਾ ਜੋ ਕਰ ਰਹੇ ਆ। ਤੇ ਦੂਸਰੇ ਪਾਸੇ ਵੀ ਤੁਹਾਨੂੰ ਦਿਖਾਉਨੇ ਆ ਹਨਾ, ਦੂਸਰੇ ਪਾਸੇ ਜੋ ਇੱਧਰ ਦੀ ਵੀ ਸੇਵਾ ਚੱਲ ਰਹੀ ਹੈਗੀ ਆ ਬੱਠਲਾਂ ਨਾਲ, ਤੇ ਦੂਜੇ ਪਾਸੇ ਵੀ ਜੋ ਹੈ ਚੱਲ ਰਹੀ ਹੈ ਸੇਵਾ ਹਨਾ ਬੱਠਲਾਂ ਦੇ ਨਾਲ ਬਜ਼ੁਰਗ ਬੈਠੇ ਆ ਹਨਾ ਸੇਵਾ ਕਰਕੇ। ਤੇ ਦੂਜੇ ਪਾਸੇ ਹਾਂਜੀ ਹਾਂਜੀ ਦੂਜੇ ਪਾਸੇ ਵੀ ਤੁਹਾਨੂੰ ਜੋ ਹੈ ਦਿਖਾਉਨੇ ਆ ਆਪਣਾ ਸਾਰਾ ਜੋ ਦੇਖੋ ਹਨਾ ਆਪਣੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਹਾਂ ਵਧੀਆ ਵਧੀਆ ਜੀ, ਹੋਰ ਠੀਕ ਠਾਕ ਜੀ?
ਠੀਕ ਠਾਕ?
ਆ ਚੈਨਲ ਦੇ ਉੱਤੇ ਮੰਨ ਲਓ ਚੱਲਦਾ ਜੀ ਆਪਣਾ ਲਾਈਵ।
ਵਾਹ ਵਧੀਆ।
ਹਾਂਜੀ ਹਾਂਜੀ। ਤੇ ਆਪਣੇ ਆ ਬੀਬੀਆਂ ਹਨਾ ਮਾਵਾਂ ਭੈਣਾਂ ਦੇਖੋ ਹਨਾ ਕਿੰਨੇ ਉਤਸ਼ਾਹ ਨਾਲ ਜੋ ਹੈਗਾ ਵੀ ਦੂਸਰੇ ਪਾਸੇ ਜੋ ਮੰਨ ਲਓ ਗੁਰਦੁਆਰਾ ਸਾਹਿਬ ਦੇ ਟਰੈਕਟਰ ਟਰਾਲੀ ਹਨਾ ਠੱਲ ਕੇ ਤੇ ਉਧਰ ਦੀ ਮੰਨ ਲਓ ਉੱਪਰ ਦੀ ਬੱਠਲਾਂ ਨਾਲ ਸੇਵਾ ਚੱਲ ਰਹੀ ਆ। ਵੀ ਹਰੇਕ ਵਰਗ ਦਾ ਲੋਕ ਆ ਜੋ ਦੇਖੋ ਹਨਾ ਵੀ ਸੇਵਾ ਦੇ ਵਿੱਚ ਪਹੁੰਚੇ ਆ ਤੇ ਬੜੇ ਹੀ ਉਤਸ਼ਾਹ ਨਾਲ ਜੋ ਹੈਗੀ ਆ ਮੰਨ ਲਓ ਸੇਵਾ ਚੱਲ ਰਹੀ ਆ। ਤੇ ਦੇਖੋ ਹਨਾ ਦੂਸਰੇ ਪਾਸੇ ਜੋ ਆਪਣੇ ਭਰਾ, ਬਜ਼ੁਰਗ, ਭੈਣਾਂ ਤੇ ਮਾਵਾਂ ਸੇਵਾ ਦੇ ਵਿੱਚ ਲੱਗੇ ਵੇ ਆ।
ਕੁਛ ਸੰਗਤ ਆਪਣੀ ਇੱਥੇ ਬੈਠੀ ਆਰਾਮ ਵੀ ਕਰ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਦੋਸਤੋ, ਸੇਵਾਦਾਰ ਆਪਣੇ ਆਪ ਨਾਲ ਸੇਵਾ ਦੇਖੋ ਟੈਂਕੀ ਦੇ ਵਿੱਚ ਲੈ ਕੇ ਜਾ ਰਹੇ ਆ ਤੇ ਇਸੇ ਤਰ੍ਹਾਂ ਜੋ ਹੈਗਾ ਆਪਣੀ ਸੇਵਾਦਾਰ ਨਾ ਸੇਵਾ ਦੇਖੋ ਕਰ ਰਹੇ ਆ। ਤੇ ਦੇਖੋ ਦੋਸਤੋ ਕਿਸ ਤਰ੍ਹਾਂ ਜੋ ਮੰਨ ਲਓ ਹਨਾ ਉਧਰੋਂ ਵੀ ਜੋ ਹੈ ਪੈਰ ਚਾਲ ਬਣਾਈ ਗਈ ਆ ਤੇ ਲੱਗੇ ਹੋਏ ਆ ਤੇ ਉਧਰ ਵੀ ਇਸ ਤਰ੍ਹਾਂ ਦੀ ਪੈਰ ਚਾਲ ਬਣਾਈ ਗਈ ਹੈ। ਤੇ ਪਰ ਇਸ ਪਾਸੇ ਜੋ ਹੈਗਾ ਹਨਾ ਮੰਨ ਲਓ ਚਾਲੀਆਂ ਤੇ ਪੌੜੀਆਂ ਰੱਖ ਕੇ ਜੋ ਮੰਨ ਲਓ ਬੱਠਲਾਂ ਦੀ ਸੇਵਾ ਹਨਾ ਮੰਨ ਲਓ ਚੱਲ ਰਹੀ ਹੈਗੀ ਹੈ ਸਫਾਈ ਦੀ ਸਰੋਵਰ ਦੀ। ਬਹੁਤ ਵਧੀਆ, ਬਹੁਤ ਸੋਹਣਾ ਕਾਰਜ ਹੋ ਰਿਹਾ ਯਾਰ ਹਨਾ। ਤੇ ਸਾਰੀ ਹੀ ਸਾਧ ਸੰਗਤ ਨੂੰ ਜੋ ਵੀ ਮੰਨ ਲਓ ਇਸ ਹਨਾ ਵੀਡੀਓ ਨੂੰ ਦੇਖੂਗਾ ਕਰੂਗਾ ਤੇ ਬੇਨਤੀ ਹੈ ਕਿ ਸਾਰੇ ਹੀ ਵੱਧ ਚੜ ਕੇ ਯਾਰ ਹਨਾ ਇਸ ਸੇਵਾ ਦੇ ਵਿੱਚ ਜੋ ਆਪਣਾ ਹਿੱਸਾ ਪਾਉਣ ਹਨਾ, ਕਿਉਂਕਿ ਗੁਰੂ ਘਰ ਦੀ ਇਹ ਸੇਵਾ ਜਿਹੜੀ ਹੈਗੀ ਆ ਹਨਾ ਇਹ ਕਰਮਾਂ ਨਾਲ ਹੀ ਮਿਲਦੀ ਆ, ਕੋਈ ਬਿਨਾਂ ਕਰਮਾਂ ਤੋਂ ਇਹ ਮੰਨ ਲਓ ਇਹ ਸੇਵਾ ਵੀ ਨਹੀਂ ਮਿਲਦੀ ਗੀ। ਤੇ ਸਾਰੀ ਹੀ ਸਾਧ ਸੰਗਤ ਨੂੰ ਬੇਨਤੀ ਆ ਵੀ ਆਪਣਾ ਜੋ ਹੈਗਾ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇਸ ਸੇਵਾ ਦੇ ਵਿੱਚ ਜੋ ਮੰਨ ਲਓ ਹਾਜ਼ਰ ਹੋਣ। ਤੇ ਟਰੈਕਟਰ ਹੈ ਜੋ ਇਹ ਮੰਨ ਕੇ ਚੱਲੋ ਆਪਣੇ ਸਾਰੇ ਇਸੇ ਤਰ੍ਹਾਂ ਮੰਨ ਲਓ ਸੇਵਾ ਜਿਹੜੇ ਹੈਗੇ ਆ ਮੰਨ ਲਓ ਬਾਬੇ ਦਿੱਲੀ ਵਾਲੇ ਬਾਬਾ ਜੀ ਜੋ ਇੱਥੋਂ ਮੁਕਤਸਰ ਦੇ ਆਪਣੇ ਮੁੱਖ ਹੈਗੇ ਆ ਤੇ ਉਹਨਾਂ ਦੇ ਅੰਡਰ ਜੋ ਹੈਗੇ ਆ ਬਾਬਾ ਜੀ ਪਹਿਲਾਂ ਵੀ ਦੱਸ ਕੇ ਹਟੇ ਸੀਗੇ ਵੀ ਇਹਨਾਂ ਨੇ ਉਹਨਾਂ ਦੇ ਅੰਡਰ ਚੱਲ ਰਿਹਾ ਜੋ ਜਿੰਨੀ ਵੀ ਸੇਵਾ ਹੈਗੀ ਆ। ਤੇ ਠੀਕ ਆ ਦੋਸਤੋ, ਮਿਲਦੇ ਆ ਆਪਣੀ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਸਾਰਿਆਂ ਨੂੰ ਦੁਬਾਰਾ ਫੇਰ ਬੇਨਤੀ ਹੈ ਕਿ ਇਸ ਸੇਵਾ ਜੇ ਉਹ ਹੈਗੀ ਆ ਮੰਨ ਲਓ ਲਗਾਤਾਰ ਚੱਲਦੀ ਰਹੂਗੀ ਤੇ ਇਸ ਸੇਵਾ ਦੇ ਵਿੱਚ ਜੋ ਆਪਣਾ ਹੈਗਾ ਵੱਧ ਚੜ ਕੇ ਹਿੱਸਾ ਲੈਣ ਤੇ ਸਹਿਯੋਗ ਪਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।